ਸਾਹਿਬ ਯੁੱਧ ਨਸ਼ਿਆ ਵਿਰੁੱਧ ਜਿਹੜੀ ਅੱਜ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਤੁਸੀਂ ਪਿੰਡ ਕੰਮਾਂ ਦੇ ਵਿੱਚ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਅੱਜ ਹਲਕਾ ਖੰਨਾ ਦੇ ਪਿੰਡ ਕੰਮਾਂ ਵਿਖੇ ਕਵਰੇਜ ਕਰਨ ਲਈ ਪਹੁੰਚੇ ਹੋ ਅੱਜ ਤੁਸੀਂ ਦੇਖਿਆ ਹੋਣਾ ਕਿ ਯੁੱਧ ਨਸ਼ਿਆਂ ਵਿਰੁੱਧ ਜੋ ਇਹ ਮਹਿੰਮ ਚੱਲ ਰਹੀ ਆ ਪੰਜਾਬ ਸਰਕਾਰ ਦੀ ਜਿਹੜੀ ਕਿ ਆਮ ਆਦਮੀ ਪਾਰਟੀ ਦੇ ਸੰਸਥਾਪਕ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦ੍ਰਿੜ ਰਾਦੇ ਤੇ ਆਪਣੀ ਯਤਨਾ ਸਦਕਾ ਪੰਜਾਬ ਦੇ ਅੰਦਰ ਇਹ ਮੁਹਿੰਮ ਚਲਾਈ ਹੈ ਇਹਦੇ ਤਹਿਤ ਅਸੀਂ ਪਿੰਡ-ਪਿੰਡ ਜਾ ਕੇ ਇੱਕ ਤਾਂ ਜਿਹੜੀਆਂ VDC ਨੇ ਵਿਲੇਜ ਡਿਫੈਂਸ ਕਮੇਟੀਆਂ ਤਿਆਰ ਕਰ ਰਹੇ ਹਨ ਵਿਲੇਜ ਡਿਫੈਂਸ ਕਮੇਟੀਆਂ ਦੇ ਨਾਲ ਅਸੀਂ ਪਿੰਡ ਦੇ ਜਿਹੜੇ ਸਿਆਣੇ ਸੁਗੜ ਸਿਆਣੇ ਲੋਕ ਨੇ ਅਸੀਂ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਪਿੰਡ ਦੇ ਵਿੱਚ ਇੱਕ वचनबद्धता ਕਰਾ ਰਹੇ ਹਾਂ ਕਿ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਜੇ ਨਸ਼ਾ ਮੁਕਤ ਕਰਨਾ ਹੈ ਤਾਂ ਤੁਹਾਨੂੰ ਸਾਰਿਆਂ ਨੂੰ ਆਪਾਂ ਨੂੰ ਸਾਰਿਆਂ ਨੂੰ ਇੱਕਜੁੱਟ ਹੋ ਕੇ ਅੱਜ ਸਰਕਾਰ ਦੇ ਨਾਲ ਖੜਨਾ ਪਊਗਾ ਔਰ ਆਪਣੇ ਆਪਣੇ ਪਿੰਡਾਂ ਦੀ ਜ਼ਿੰਮੇਵਾਰੀ ਚੱਕਣੀ ਪਊ ਕਿ ਪਿੰਡ ਦੇ ਵਿੱਚੋਂ ਜਿਹੜਾ ਨਸ਼ਾ ਹੈ ਇਹਨੂੰ ਖਤਮ ਕਰਨ ਲਈ ਆਪਾਂ ਨੂੰ ਸਰਕਾਰ ਦਾ ਹਰ ਪਹਿਲੂ ਤੋਂ ਸਾਥ ਦੇਣਾ ਪਊਗਾ ਸੋ ਮੈਂ ਇੱਕ ਵਾਰ ਤੋਂ ਪੂਰੀ ਪਿੰਡ ਦੀ ਪੰਚਾਇਤ ਦਾ ਤੇ ਪਿੰਡ ਵਾਸੀਆਂ ਦਾ ਇੰਨੀ ਜੰਨੀ ਦੇਖੋ ਕਿੰਨੀ ਵੱਡੀ ਗਿਣਤੀ ਜੱਜ ਮਾਵਾਂ ਭੈਣਾਂ ਬਜ਼ੁਰਗ ਵੀਰ ਇਵੰਦਨ ਕਿ ਛੋਟੇ-ਛੋਟੇ ਬੱਚੇ ਸਕੂਲ ਦੀਆਂ ਡਰੈੱਸਾਂ ਪਾ ਕੇ ਆਏ ਨੇ ਅੱਜ ਜੂਰੇ ਆਪਣੇ ਇੰਨਾਂ ਸੋ ਇੱਕ ਜਜ਼ਬਾ ਹੈ ਇਹ ਜਜ਼ਬੇ ਨੂੰ ਸਲਾਮ ਹੈ ਇਸ ਜਜ਼ਬੇ ਨੂੰ ਸਜਦਾ ਹੈ ਆਪਾਂ ਰਲ ਮਿਲ ਕੇ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਔਰ ਸਦਾ ਲਈ ਇਹ ਜਿਹੜਾ ਕੋੜ ਹੈ ਜੋ ਪੁਰਾਣੀਆਂ ਸਰਕਾਰਾਂ ਦੇ ਸਮੇਂ ਅਕਾਲੀ ਭਾਜਪਾ ਦੀਆਂ ਸਰਕਾਰਾਂ ਸਮੇਂ ਕਾਂਗਰਸ ਦੀਆਂ ਸਰਕਾਰਾਂ ਸਮੇਂ ਜੋ ਇਹ ਦਾਗ ਪੰਜਾਬ ਨੂੰ ਲਾਗੇ ਸੀ ਜੋ ਇਹ ਕੋੜ ਪੰਜਾਬ ਨੂੰ ਲਾਗੇ ਸੀ ਇਹਨੂੰ ਸਦਾ ਲਈ ਖਤਮ ਕਰਕੇ ਆਪਣੇ ਪੰਜਾਬ ਨੂੰ ਨਰੋਆ ਵਧੀਆ ਤੇ ਚੰਗਾ ਪੰਜਾਬ ਬਣਾਵਾਂਗੇ ਅਸੀਂ ਰੰਗਲਾ ਪੰਜਾਬ ਬਣਾਵਾਂਗੇ ਇਹਦੇ ਲਈ ਆਪਾਂ ਸਾਰਿਆਂ ਨੇ ਬਚਨ ਵੱਧਨਾ ਬਹੁਤ ਬਹੁਤ ਧੰਨਵਾਦ ਹੈ। ਮੰਤਰੀ ਸਾਹਿਬ ਇੱਕ ਕੁਐਸਚਨ ਹੋ ਰਿਹਾ ਜਿੱਦਾਂ ਕਿ ਸਰਕਾਰ ਪੂਰਾ ਜੋਰ ਲਾ ਰਹੀ ਹੈ ਇਸ ਸਮੇਂ ਨਸ਼ਿਆਂ ਨੂੰ ਖਤਮ ਕਰਨ ਦੇ ਤਹਿਤ ਸਰਕਾਰ ਦੇ ਸਾਹਮਣੇ ਹੋਰ ਕਿਹੜੀਆਂ ਕਿੜੀਆਂ ਚੁਣੌਤੀਆਂ ਨੇ ਨਸ਼ਾ ਖਤਮ ਕਰਨ ਦੀ ਸਾਡੇ ਅੱਗੇ ਕੋਈ ਚੁਣੌਤੀ ਨਹੀਂ ਸਾਨੂੰ ਇੰਨਾ ਸਾਥ ਮਿਲ ਰਿਹਾ ਪਿੰਡਾਂ ਦੇ ਵਿੱਚੋਂ ਸ਼ਹਿਰ ਦੇ ਵਿੱਚੋਂ ਕਿਉਂਕਿ ਇੱਕ ਐਸੀ ਮੁਹਿੰਮ ਹੈ ਜਨ ਅੰਦੋਲਨ ਬਣ ਚੁੱਕਿਆ ਹੁਣ ਤਾਂ ਤੁਸੀਂ ਯਕੀਨ ਜਾਣੋ ਮਾਵਾਂ ਰੋਜ਼ ਸਾਨੂੰ ਅਸੀਸਾਂ ਦਿੰਦੀਆਂ ਨੇ ਰੋ ਸਾਡੇ ਸਰਪਲੋਸ ਦੀਆਂ ਮਾਵਾਂ ਪਿੰਡਾਂ ਦੇ ਵਿੱਚ ਉਹਨਾਂ ਦਾ ਬਸ ਇੱਕੋ ਕਹਿਣੀ ਹੈ ਬੇਟੇ ਸਾਨੂੰ ਜਿੱਥੇ ਸਾਡੀ ਜ਼ਰੂਰਤ ਹੈ ਸਾਨੂੰ ਨਾਲ ਲੈ ਕੇ ਚੱਲੋ ਬਸ ਸਾਡਾ ਇੱਕੋ ਹੀ ਮਸਲਾ ਹੈ ਕਿ ਸਾਡੇ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਓ ਸਾਨੂੰ ਬੱਚਿਆਂ ਨੂੰ ਸਾਡਿਆਂ ਨੂੰ ਗਲਤ ਰਾਹਾਂ ਤੇ ਕੁਰਾਹੇ ਜਾਣ ਤੋਂ ਰੋਕ ਲਓ ਸੋ ਇਸ ਕਰਕੇ ਰਲ ਮਿਲ ਕੇ ਆਪਾਂ ਜਣੀ ਕਿ ਜਿਹੜਾ ਪੰਜਾਬ ਹੈ ਨੂੰ ਰੰਗਲਾ ਪੰਜਾਬ ਬਣਾਵਾਂਗੇ ਧੰਨਵਾਦ